ਬਾਦ ਜੋ ਪਟਨਾ ਪਟਿਆਲੇ ਵਿੱਚ ਘਟਨਾ ਹੋਈ ਤੁਹਾਡੇ ਸਾਹਮਣੇ ਅਜੇ ਤੱਕ ਵੀ ਉਹ ਵਿਰੋਧ ਉਹਦਾ ਜ਼ਬਰਦਸਤ ਚੱਲ ਰਿਹਾ ਇੱਕ ਕਰਨਲ ਸਾਹਿਬ ਨੂੰ ਇੱਕ ਸਿੱਖ ਸਟੇਟ ਦੇ ਵਿੱਚ ਦਸਤਾਰ ਨਾ ਕੇ ਕੁੱਟਿਆ ਜਾਏ ਮਾਰੇ ਤੇ ਉਸ ਤੋਂ ਬਾਅਦ ਜੋ ਕਿਸਾਨਾਂ ਨਾਲ ਹੋਇਆ ਇਹ ਪਹਿਲੀ ਵਾਰ ਇਤਿਹਾਸ 'ਚ ਵੇਖਿਆ ਕਿ ਕਿਸੇ ਨੂੰ ਕਰ ਸੱਦ ਕੇ ਪੰਜਾਬ ਦਾ ਸਰ ਇੱਕ ਕੈਰੇਕਟਰ ਹੈ ਨਾ ਉਹ ਜੇ ਸਾਡਾ ਸਖਤ ਤੋਂ ਸਖਤ ਵਿਰੋਧੀ ਵੀ ਘਰ ਆ ਜਾਏ ਤੇ ਉਸ ਸਾਦੇ ਵੀ ਨੂੰ ਅਸੀਂ ਹਮੇਸ਼ਾ ਸ਼ੈਲਟਰ ਦਿੰਨੇ ਆ ਅਸੀਂ ਕਦੀ ਘਰ ਚਾਦ ਕੇ ਉਹਨੂੰ ਡਿਟੇਨ ਨਹੀਂ ਕਰਵਾਇਆ ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਡਿਟੇਨ ਕਰਾਇਆ ਦੂਜੇ ਪਾਸੇ ਤੰਬੂ ਚੁੱਕਤੇ ਤੇ ਤੰਬੂ ਨਰੇ ਨਹੀਂ ਚੁੱਕੇ ਹੈਰਾਨੀ ਦੀ ਗੱਲ ਹੈ ਰਹਿਣਾ ਜੀ ਤੰਬੂ ਨਹੀਂ ਚੁੱਕੇ 135 ਟਰਾਲੀਆਂ ਲੈ ਗਏ ਨੇ ਉਹਨਾਂ ਤੇ ਦੇਣਾ ਕਿਸਾਨਾਂ ਨੂੰ ਤਾਂ ਕੀ ਸੀ ਐਂ ਤੇ ਰੋਜ਼ ਬੰਗਣਾ ਕੋਈ ਕਰਜ਼ਾ ਮਾਫ ਕਰੋ ਇਹਨਾਂ ਦਾ ਇੰਨੀਆਂ ਖੁਦਕਸ਼ੀਆਂ ਹੋ ਰਹੀਆਂ ਕਰਜ਼ਾ ਕੀ ਕਰ ਰਹੇ 135 ਟਰਾਲੀਆਂ ਉਹ ਵੀ ਇਹਨਾਂ ਦੇ ਕੋਈ ਆਦਮੀ ਨੇ ਨਾਮਰ ਬੰਦੇ ਨੇ ਟਰਾਲੀਆਂ ਲੈ ਗਏ ਕੋ 11 ਕੇਦੇ ਖੜੀ ਕਰਦੀਆਂ 7 ਕੇਦੇ ਖੜੀਆਂ ਕਰ ਲੀਆਂ ਬਿਸਤਰੇ ਲੈ ਗਏ ਮੰਜੇ ਲੈ ਗਏ ਚੁੱਕੇ ਏਸੀ ਲੈ ਗਏ ਚੁੱਕੇ ਉਹਨਾਂ ਤੇ ਚੁੱਲਿਆਂ ਤੱਕ ਚੁੱਕੇ ਲੈ ਗਏ ਬੋਲਣ ਦਿਓ ਇਹਨਾਂ ਨੂੰ ਤੋਂ ਸਾਡੀ ਗੁਜ਼ਾਰੇਸ਼ ਇਹ ਹੈ ਕਿ ਇਹ ਕਿਸ 2 ਮਿੰਟ ਹੁਣ ਗਲਤ ਕਰ ਲੈ ਤਾਂ ਕਿਸ ਕਿਸਮ ਦੀ ਇਹ ਗਵਰਨਮੈਂਟ ਹੈ ਕਿ ਨਾ ਕਿਸਾਨ ਇੱਥੇ ਸੇਫ ਹੈ ਹਾਂਜੀ ਨੌਜਵਾਨ ਇੱਥੇ ਸੇਫ ਹੈ ਸਰ ਮੈਨੂੰ ਵੇਖੋ ਜੇ ਤੁਸੀਂ ਸੋਚੋ ਕਿ ਮੈਂ ਗਵਰਨਮੈਂਟ ਦੇ ਛੋਲੇ ਗਾਉਂਗਾ ਤੇ ਪੋਸਿਬਲ ਨਹੀਂ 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 ਲੇ ਲੇ ਤੁਸੀਂ ਇਹ ਬਾਤ ਚ ਕਰ ਲਿਓ ਨਾ ਡੋਟ ਕਿਸੇ ਨਾਲ ਝੂਠ ਬੋਲੋ ਅਸੀਂ ਕਿਸੇ ਨਾਲ ਬੋਲਿਆ ਸੱਦਿਆ ਸੀ ਕਿ ਸੱਦਿਆ ਸੀ ਕਿ ਕੇਂਦਰ ਸਰਕਾਰ ਨੇ ਅਸੀਂ ਕਿ ਇੱਕ ਵਾਰ ਇੱਕ ਵਾਰ ਦੀ ਸੱਦਿਆ ਸੀ ਕਿ ਕੇਂਦਰ ਸਰਕਾਰ ਨੇ ਹਾਂਜੀ ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਕਿਸਾਨਾਂ ਦੀ ਪੰਜਾਬ ਸੁਕਾ ਦੇਣੀ ਸੱਦਿਆ ਸੀ ਓਕੇ ਤੁਸੀਂ ਕਿਉਂ ਕਿਉਂ ਕੱਢ ਗਏ ਮੇਰੀ ਗੱਲ ਸੁਣ ਨਾ ਸਹੀ ਨਾ ਕੁਝ ਬੰਦੇ ਅੱਛਾ ਸਾਡੇ ਕਿਹੜਾ ਬੰਦਾ ਅੱਛਾ ਚੱਲੀ ਚੁੱਕੀ ਹੈ ਮੇਰੀ ਹੁਣ ਆ ਦਸਵਾ ਬੈਸ ਸੀ ਚਲੋ ਕਹਿੰਦੇ ਦੱਸੋ ਨਾ ਉਹ ਮੇਰੀ ਮੈਂ ਜਵਾਬ ਦੇਣਾ ਨਾ ਮੈਨੂੰ ਟਾਈਮ ਦੇ ਦਿਓ ਮੈਂ ਗਲਤ ਨਾ ਬੋਲਾਂ ਸੱਜਣ ਚਲੋ ਸੈਂਟਰ ਦੀ ਗੱਲ ਇੱਕ ਮਿੰਟ ਸਾਡ ਗਲਤ ਕਿਉਂ ਬੋਲ ਤੁਸੀਂ ਆ ਇਸ ਦੇਸੀ ਵੇਸ ਚਲੋ ਇਹਨਾਂ ਨੂੰ ਇਹਨਾਂ ਨੂੰ ਕੀ ਕਿ ਤੁਹਾਡੀ ਗੱਲ ਆ ਗਈ ਆਪਣਾ ਆ ਗਈ ਤੁਹਾਡੀ ਗੱਲ ਆ ਗਈ ਆ ਗਈ ਗੱਲ ਦੋ ਮਿੰਟ ਫਿਕਰ ਸਾਹਿਬ ਕੇ ਵਿਰੋਧੀ ਧਿਰ ਦਾ ਨੇਤਾ ਸਾਰੇ ਹਾਊਸ ਨੂੰ ਗਵਗਾ ਕਰਦਾ ਕੀ ਗਵਗਾ ਕਰ ਰਹੇ ਤੁਸੀਂ ਗਵਗਾ ਕਰਵਾ ਦਵਾ ਦੇ ਬੈਠੋ ਸਿਰਾ ਇਹ ਤਾਂ ਕੋਈ ਤਰੀਕਾ ਹੀ ਨਾ ਹੋਇਆ ਇਹ ਤੇ ਸਾਨੂੰ ਆਪਣੀ ਗੱਲ ਕਰਨ ਤੇ ਹੀ ਤੁਸੀਂ ਪਾਬੰਦ ਕਰ ਦੇ ਜੀ ਗੱਲ ਕਰਾ ਤੂੰ ਝੂੜਦਾ ਬੋਲੋ ਤੁਸੀਂ ਬੈਠੋ ਤੁਸੀਂ ਕੌਂਟਰਡਿਕਟ ਇਹ ਗਾਉਣੀ ਬੋਲੋ ਦੇਖੀ ਇਹਨੇ ਕਿਹਨੇ ਕੀਤਾ ਦਾਦਾ ਡਿਟੇਲ ਕਿਹਨੇ ਕੀਤਾ ਮੰਤਰੀ ਜੀ ਕੀ ਮੰਤਰੀ ਜੀ ਜਿਹੜੀ ਡਿਟੈਂਸ਼ਨ ਜਿਹੜੀ ਅਡਰੈਸ ਕੀਤਾ ਜਾਵੇ ਉਹਨੇ ਕਿਹਨੇ ਕੀਤਾ ਡਿਟੇਲ ਜਿਹੜੀ ਅਡਰੈਸ ਕੀਤਾ ਜਾਵੇ ਕੋਈ ਹੈ ਤਰੀਕਾ ਜੀ ਤੁਸੀਂ ਅੱਧੀ ਜੀ ਬੈਠੋ ਸਪੀਕਰ ਸਾਹਿਬ ਮੇਰੀ ਬੇਨਤੀ ਸੁਣੋ ਅਸੀਂ ਕਿਸੇ ਨੂੰ 1 ਮਿੰਟ ਅਸੀਂ ਇਹ ਕਹਿੰਦੇ ਗੱਲ ਕਰਾ ਝੂਠਾ ਬੋਲੋ ਟੂਰਨਾਮੈਂਟ ਤੋਂ ਬਸ ਇੰਨੀ ਗੱਲ ਹੈ 1 ਮਿੰਟ ਸਰ 1 ਮਿੰਟ ਚਲੋ ਛੱਡੋ ਯਾਰ 2 ਮਿੰਟ 1 ਮਿੰਟ ਸਰ ਡਿਟੈਂਸ਼ਨ ਕਿਨੇ ਕੀਤੀ ਕਿਸਾਨ ਲੀਡਰ ਫੜੇ ਕਿਨੇ ਕਿ ਸੈਂਟਰ ਦੀ ਫੋਰਸਸ ਨੇ ਪੜੇ ਨੇ ਪੈਰਾਮਿਲਟਰੀ ਫੋਰਸਸ ਬੜ ਕੇ ਲੱਗੀਆਂ ਡਿਟੇਨ ਤੇ ਤੁਸੀਂ ਕੀਤਾ ਜੇ ਕਿਸੇ ਨੇ ਤੰਬੂ ਚੁੱਕੇ ਪੰਜਾਬ ਪੁਲਿਸ ਨੇ ਚੁੱਕੇ ਕਿ ਸੈਂਟਰਲ ਫੋਰਸਸ ਨੇ ਚੁੱਕੇ ਨੇ ਜੇ ਇਥੋਂ ਟਰਾਲੀਆਂ ਖੋਈਆਂ ਤਾਂ ਕਿਨੇ ਲਈਆਂ ਨੇ ਜੇ ਇਥੋਂ ਤੇ ਏਸੀ ਖੋਲ ਕੇ ਲਿਆ ਤੇ ਕੌਣ ਲੈ ਕੇ ਆਇਆ ਮੈਂ ਕਿਸੇ ਦਾ ਨਾਂ ਨਹੀਂ ਲਿਆ ਮੈਂ ਕਿਸੇ ਦਾ ਨਾਮ ਨਹੀਂ ਲਿਆ ਮੈਂ ਤੇ ਤੁਹਾਨੂੰ ਪੁੱਛਣ ਲੈ ਕੇ ਜੇਰ ਨੂੰ ਐਡਰੈਸ ਕੀਤਾ ਜਾਵੇ ਕੌਣ ਆਇਆ ਜੇਰ ਨੂੰ ਐਡਰੈਸ ਕੀਤਾ ਜਾਵੇ ਜੀ ਇੱਕ ਮਿੰਟ ਸਰ ਜੀ ਮੇਰੇ ਮੈਨੂੰ ਗੱਲ ਕਰ ਲੈੰਦੋ ਸਰ ਚਲੋ ਨਹੀਂ ਇਹਨਾਂ ਨੂੰ ਪਸੰਦ ਨਹੀਂ ਨਾ ਸੇ ਜੀ ਹੁਣ ਸਰ ਮੇਰੀ ਮੇਰੀ ਚਲੋ ਨਾ ਸੇ ਰਹਿਣ ਦੇ ਲੈ ਕੋਲੀ ਸਾਹਿਬ ਕੋਲੀ ਸਾਹਿਬ ਮੈਂ 2 ਮਿੰਟ ਬਾ ਤੁਹਾਨੂੰ ਮੈਂ ਟਾਈਮ ਦੇਵਾਂਗਾ ਤੁਹਾਨੂੰ ਜੀ ਹਾਂ ਜੀ ਪਲੀਜ਼ ਤੁਸੀਂ ਕੋਲੀ ਸਾਹਿਬ ਤੁਹਾਡੇ ਅੱਗੇ ਜੀ ਬਾਜਵਾ ਜੀ ਚੇਅਰ ਨੂੰ ਡਰੈਸ ਕਰੋ ਚਲੋ ਮੈਂ ਤੁਹਾਨੂੰ ਡਰੈਸ ਕਰਨਾ ਕੋਲੀ ਸਾਹਿਬ ਦਾ ਤਾਂ ਨਾ ਹੀ ਕਿਸੇ ਨੇ ਲਿਆ ਜੀ ਇੱਥੇ ਐਵੇਂ ਕੋਈ ਗਵਾਂਡ ਦੇ ਵਿੱਚ ਕੋਈ ਹੋਣਾ ਤੁਸੀਂ ਗੁੱਸਾ ਕਰੀ ਜਾਂਦੇ ਆ ਚੱਲੋ ਤੁਸੀਂ ਦੱਸੋ ਹੁਣ ਦੂਜੀ ਮੇਰੀ ਬੇਨਤੀ ਸਰ ਸੁਣੋ ਜੀ ਆਪਾਂ ਕਿਸਾਨਾਂ ਦੀ ਗੱਲ ਕਰਨੀ ਪਿੱਛੇ ਝੋਨੇ ਦੇ ਸੀਜ਼ਨ 'ਚ ਤੁਹਾਡਾ ਦਾਸ ਪੰਜਾਬ ਦੇ ਆਲਮੋਸਟ ਮਾਲਵੇ ਵਿੱਚ ਦੁਆਬੇ ਵਿੱਚ ਮਾਝੇ ਵਿੱਚ ਆਲਮੋਸਟ ਸਾਰੀਆਂ ਮੰਡੀਆਂ ਚ ਮਹਿ ਗਿਆ ਚੀਫ ਮਿੰਿਸਟਰ ਸਾਹਿਬ ਦੀ ਆਪਣੀ ਮੰਡੀ ਚ ਵੀ 20 25 25 ਦਿਨ ਚ ਉਹਨਾਂ ਨਹੀਂ ਚੁੱਕਿਆ ਗਿਆ ਚਲੋ ਬਾਅਦ ਚ ਚੁੱਕਿਆ ਵੀ ਗਿਆ ਟੋਟਲ ਚ ਛੋਨਾ ਜਿਹੜਾ ਅਸੀਂ ਐਕਸਪੈਕਟਡ ਜਿਹਦੀ ਸੀਸੀ ਲਿਮਿਟਸ ਸੀ ਉਹ 1,58000 ਮੈਟ੍ਰਿਕ ਟਨਸ ਬਟ ਖਰੀਦ ਆਈ 1,75,000 200 ਰੁਪਿਆ ਫੀ ਕਿਵੰਟਲ ਦੀ ਲੁੱਟ ਹੋਈ 200 ਰੁਪਿਆ ਫੀ ਕਿਵੰਟਲ ਦੀ ਲੁੱਟ ਹੋਈ ਤਾਂ ਤੁਹਾਡੇ ਡਿਪਟੀ ਕਮਿਸ਼ਨਰਸ ਫੂਡ ਐਂਡ ਸਪਲਾਈ ਮਹਿਕਬਾ ਇਨਵੋਲਡ ਅਸਰੋ ਦੇ ਇਹ 3500 ਤੋਂ ਲੈ ਕੇ 4000 ਕਰੋੜ ਰੁਪਇਆ ਕਿਸਾਨਾਂ ਦੀ ਜੇਬ ਤੋਂ ਨਿਕਲੇ ਆ। ਕਿਰਪਾ ਕਰਕੇ ਇਹਦੇ ਤੇ ਕੋਈ ਕਿਸੇ ਕਿਸਮ ਦੀ ਇੰਡੀਪੈਂਡੈਂਟ ਇਨਕੁਆਰੀ ਹੋ ਸਕਦੀ ਕਿ ਕਿਸਾਨਾਂ ਦੀ ਜੇਬ ਤੋਂ 4000 ਕਰੋੜ ਰੁਪਇਆ ਕੱਢ ਕੇ ਕੌਣ ਲੈ ਕੇ ਗਿਆ। ਇਹ ਬੜਾ ਇੱਕ سنگੀਨ ਮਸਲਾ ਸਰ ਇਹਦੇ ਬਾਰੇ ਕੋਈ ਵੇਰਵਾ ਗਵਰਨਰ ਸਾਹਿਬ ਦਾ ਹੈ ਨਹੀਂ। ਹੁਣ ਅਗਲੀ ਗੱਲ ਸਰ ਇਹਦੇ ਚ ਮੈਂ ਗੱਲ ਕਰਾਂ ਹੁਣ ਜਿਹੜੀਆਂ ਤੁਹਾਡੀਆਂ ਕੁਝ ਗਾਰੰਟੀਸ ਇੱਕ ਗਰੰਟੀ ਸੀ ਤੁਹਾਡੀ ਸਰਕਾਰ ਦੀ ਤੁਹਾਡੀ ਜਮਾਤ ਦੀ ਆਮ ਆਦਮੀ ਪਾਰਟੀ ਦੇ ਕਨਵੀਨਰ ਸਾਹਿਬ ਦੀ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਆਏਗੀ ਅਸੀਂ 18 ਸਾਲ ਤੋਂ ਉੱਤੇ ਜਿੰਨੀਆਂ ਵੋਟਰ ਔਰਤਾਂ ਨੇ 2 ਕਰੋੜ ਚੋਂ 1 ਕਰੋੜ 50% ਪੋਪੂਲੇਸ਼ਨ ਤਿੰਨ ਸਾਲ ਗੁਜ਼ਰ ਗਏ ਨੇ ਅਸ਼ਵਨੀ ਜੀ ਤਿੰਨ ਸਾਲ ਕਿਸੇ ਸਾਡੀ ਮਾਤਾ ਨੂੰ ਪੈਨ ਬੱਚੀ ਨੂੰ ਚਲੋ ਤੁਹਾਡੇ ਵੱਲ ਹੋ ਜਾਣਾ ਮੈਂ ਉਧਰ ਨਹੀਂ ਜਾਦਾ ਮੇਰੀ 1100 ਰੁਪਏ ਦਾ ਵਾਦਾ ਕੀਤਾ ਸਾਲ ਤਿੰਨ ਸਾਲ ਹੋ ਗਏ ਮੈਂ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ ਬਜਟ ਆਣਾ ਕਿ ਉਹਦੇ ਚ ਕੋਈ ਪ੍ਰੋਵੀਜ਼ਨ ਕੀਤਾ ਹੈ ਉਹਨਾਂ ਦਾ ਤੁਹਾਡਾ ਇਹ ਵਾਦਾ ਸੀ ਵੋਟਾਂ ਲਈਆਂ ਸਰਕਾਰ 'ਚ ਬੈਠੇ ਹੋ 50% ਲੋਕਾਂ ਦੀ ਬੋਰੇ ਭਰ ਲੈ ਤੁਸੀਂ ਝੂਠ ਬੋਲ ਬੋਲ ਕੇ ਸਾਈਨ ਕਰਾ ਕਰਾ ਕੇ ਉਹਨਾਂ ਦਾ ਟੈਲੀਫੋਨ ਐਡਰੈਸ ਲੈ ਲੈ ਕੇ ਔਰਤਾਂ ਕਿਸੇ ਨੂੰ ਫੋਨ ਨੰਬਰ ਐਡਰੈਸ ਨਹੀਂ ਦਿੰਦੀਆਂ ਤਾਂ ਵੀ ਕਰਵਾਇਆ ਗਿਆ ਕਿ ਉਹਨਾਂ ਨੇ ਕਿਹਾ ਸ਼ਾਇਦ ਇਸ ਗੱਲੋਂ ਹੀ ਨਾ ਕੰਮ ਰਹਿ ਦੇ ਪਾਰਲੀਮੈਂਟ ਤੱਕ 1000 ਰੁਪਈਆ ਸੀ ਜਦੋਂ ਪਾਰਲੀਮੈਂਟ ਚ ਪੈਸੇ ਨਹੀਂ ਮਿਲੇ ਵੋਟਾਂ ਲੈਣ ਦੀ ਲੋੜ ਪਈ ਕਹਤਾ ਚਲੋ ਸਾਡੇ ਕੋਈ ਯਾਰ ਗਲਤੀ ਹੋ ਗਈ ਹੁਣ ਅਸੀਂ 1100 ਰੁਪਇਆ ਦਿਆ ਕਰਾਂਗੇ ਉਹ 1100 ਰੁਪਏ ਨੂੰ ਵੀ ਪਾਰਲੀਮੈਂਟ ਹੋਈ ਨੂੰ 8 ਮਹੀਨੇ ਹੋ ਗਏ ਫੇਰ ਚਵਾਨੀ ਨਹੀਂ ਅਸੀਂ ਇਹ ਪੁੱਛਣਾ ਚਾਹਨਾ ਕੀ ਉਹਨਾਂ ਦਾ ਕੋਈ ਪ੍ਰੋਵੀਜ਼ਨ ਕੀਤਾ ਐਂਡ ਮੈਂ ਵੀ ਗੱਲ ਸਪੀਕਰ ਸਾਹਿਬ ਤੁਹਾਨੂੰ ਕਹਿਣਾ ਚਾਹਨਾ ਹੁਣ ਇਹ ਨਹੀਂ ਕਿ ਜਦੋਂ ਮਹੀਨੇ ਦੋ ਰਹਿ ਗਏ 11 1100 ਰੁਪਇਆ ਦੋ 36000 ਹਰ ਵੋਟਰ ਜਿਹੜੀ ਪੰਜਾਬ ਦੀ ਸਾਡੀ ਪੈਣ ਮਾ ਉਹ 36000 ਰੁਪਇਆ ਉਹਦਾ ਹੁਣ ਤੱਕ ਦਾ ਬਕਾਇਆ ਇਟ ਕਮਸ ਟੂ 36000 ਕਰੋੜ 1000 ਕਰੋੜ ਰੁਪਇਆ ਦਾ ਮਤਲਬ ਹੈ ਮਹੀਨੇ ਦਾ 12000 ਸਾਲ ਦਾ 30 ਸਾਲਾਂ ਦਾ ਮਤਲਬ ਹੈ 36000 ਕਰੋੜ ਨੰਬਰ 2 ਅਗਲੀ ਆ ਗਈ ਹੁਣ ਗੱਲ ਸਰ ਕੇਜਰੀਵਾਲ ਸਾਹਿਬ ਦਾ ਵਾਅਦਾ ਕਿ ਜਿੱਦਣ ਬਰਗਾੜੀ ਤੇ ਬਹਿਬਲ ਕਲਾ ਜਿਹੜੀ ਹਰ ਪੰਜਾਬੀ ਦੇ ਦਿਲ ਨਾਲ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਦਬੀਆਂ ਦੇ ਕੇਸਸ ਨੇ ਤੁਹਾਡੇ ਆਪਣੇ ਏਰੀਏ ਦੇ ਨੇ ਮੈਨੂੰ ਪਤਾ ਤੁਹਾਡਾ ਵੀ ਮਨ ਬੜਾ ਚਿੰਤੇ ਤੇ ਦਿਲ ਤੁਹਾਡਾ ਹੀ ਬੜਾ ਦੁਖਦਾ ਉਹਨਾਂ ਨੇ ਇੱਕੋ ਗੱਲ ਕਹੀ ਸੀ ਕੁਮਰ ਵਿਜੇ ਪ੍ਰਤਾਪ ਸਿੰਘ ਪਤਾ ਨਹੀਂ ਕਿੱਥੇ ਚਲੇ ਗਿਆ ਇੱਥੇ ਹੋਣਾ ਚਾਹੀਦਾ ਸੀ ਉਹਨਾਂ ਨਾਲ ਖੜੇ ਕਰਕੇ ਕਿਹਾ ਸੀ ਕਿ ਮੇਰੇ ਕੋਲ ਕੁਮਰ ਵਿਜੇ ਪ੍ਰਤਾਪ ਸਿੰਘ ਆ ਜਿੱਦਣ ਕੋਈ ਇਮਾਨਦਾਰ ਮੁੱਖ ਮੰਤਰੀ ਆਇਆ 24 ਘੰਟਿਆਂ ਚ ਜਿਹੜੀ ਅਸੀਂ ਸੈਟ ਬਿਠਾਈ ਹੈ ਜਿਹਦਾ ਉਹ ਮੈਂਬਰ ਸੀ ਕੁਮਰ ਵਿਜੇ ਪ੍ਰਤਾਪ ਅਸੀਂ ਉਹਨੂੰ ਲਾਗੂ ਕਰਾਵਾਂਗੇ ਤੇ ਸਾਰਿਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਜੇਲ੍ਹਾਂ ਵਿੱਚ ਦਵਾਵਾਂਗੇ ਤਿੰਨ ਸਾਲ ਬੀਤਣ ਤੋਂ ਬਾਅਦ ਅੱਧੇ ਤੋਂ ਵੱਧ ਕੇਸਸ ਪੰਜਾਬ ਚੋਂ ਹੁਣ ਯੂਨੀਅਨ ਟੈਰੀਟਰੀ ਚਲੇ ਗਏ ਗਵਰਨਮੈਂਟ ਨੇ ਕਿਤੇ ਵੀ ਤੁਹਾਡੇ ਐਡਵੋਕੇਟ ਜਨਰਲ ਨੇ ਤੁਹਾਡੀ ਗਵਰਨਮੈਂਟ ਨੇ ਕਿਤੇ ਪੋਜ਼ ਨਹੀਂ ਕੀਤਾ ਇਸ ਤੋਂ ਵੱਡੀ ਅਫਸੋਸ ਵਾਲੀ ਗੱਲ ਕੀ ਹੋ ਸਕਦੀ ਕੁਮਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ ਮੈਂ ਤੁਹਾਡਾ ਮਸ਼ਕੂਰ ਆ 2 2.5 ਸਾਲ ਲਿਲਕੜੀਆਂ ਕੱਢੇ ਤੋਂ ਬਾਅਦ ਉਹਨਾਂ ਨੂੰ 5-7 ਮਿੰਟ ਤੁਸੀਂ ਵੀ ਦੇ ਦਿੱਤੇ ਅਸੀਂ ਬਹੁਤ ਤੁਹਾਡੇ ਮਸ਼ਕੂਰ ਉਹਦੀ ਕੁਝ ਸੁਣਵਾਈ ਉਸ ਵਿਚਾਰੇ ਦੀ ਕੋਈ ਨਹੀਂ ਹੋਈ ਉਹ ਤਾਂ ਮੈਨੂੰ ਕਹਿੰਦਾ ਰਿਹਾ ਕਿ ਮੈਨੂੰ ਤੇ ਹੋ ਮੰਤਰੀ ਕਿਹਾ ਸੀ ਸਾ ਪ੍ਰਗਟ ਸਿੰਘ ਜੀ ਕਿ ਮੈਨੂੰ ਕਿਹਾ ਸੀ ਮੈਂ ਹੋ ਮੰਤਰੀ ਤੈਨੂੰ ਲਾਉ ਤੇਰੇ ਕੋ ਕੰਮ ਕਰਾਣਾ ਮੈਂ ਸਾਰਾ ਡਰੱਗਸ ਵਾਲਾ ਵੀ ਇਹ ਵੀ ਉਹ ਵੀ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ ਹੁਣ ਡਰੱਗ ਫਰੀ ਸਟੇਟ ਦੀ ਗੱਲ ਕਰ ਲਈਏ ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਚਾਰਾ ਮਹੀਨੇ ਸੁਖਪਾਲ ਸਿੰਘ ਜੀ ਡਰੱਗ ਨਹੀਂ ਲੱਪੇ ਗਏ ਇੱਥੇ ਚਾਰਾ ਮਹੀਨੇ ਚ ਤੇ ਤੁਸੀਂ ਵੇਖੋ 3 ਸਾਲ ਬੀਤ ਗਏ 3 ਸਾਲ ਇੱਕ ਮਿੰਟ ਜੀ 3 ਸਾਲ ਬੀਤਣ ਤੋਂ ਬਾਅਦ ਹੁਣ ਇੱਕੋ ਦੰਬ ਧਿਆਨ ਆਇਆ ਕਿ ਯਾਰ ਅਸੀਂ ਡਰੱਗਸ ਦਾ ਵਾਦਾ ਕਿਸੇ ਨਾਲ ਕੀਤਾ ਇੱਕ ਦੋ ਮਿੰਟ ਸਾਨੂੰ ਆਦਕ ਸਤ ਅਚਾ ਬੇਨਤੀ ਉਹ ਮੇਰੀ ਬੈਠੇ ਜਾਏ ਮੇਰੀ ਬੈਠ ਆਸਲੋਂਡ ਕੋ ਗਲਤ ਕਰ ਲੈਂ ਅਸੀਂ ਹੁਣ ਗਵਰਨਰ ਸਰ ਮੇਰੀ ਬੇਨਤੀ ਬੈਠ ਬੈਠ ਕਾਲੇ ਨਹੀਂ ਪਈ ਕਾਲੇ ਨਹੀਂ ਪਈ ਹੋਰ ਸਰ ਮੇਰੀ ਬੇਨਤੀ ਹੈ ਕਿ ਮੇਰੀ ਬੇਨਤੀ ਹੈ ਸਰ ਇੱਕ ਮਿੰਟ ਹੁਣ ਕੰਮ ਸ਼ੁਰੂ ਕੀਤਾ ਅਸੀਂ ਗਵਰਨਰ ਦੀ ਸਪੋਰਟ ਕਰਾਂਗੇ ਅਸੀਂ ਗਵਰਨਰ ਦੀ ਸਪੋਰਟ ਕਰਾ ਮੇਰੀ ਗੱਲ ਤੇ ਸੁਣ ਲੋ ਯਾਰ ਸਾਡੀ ਗੱਲ ਤੇ ਸੁਣ ਲੋ ਸਾਡੀ ਉਹ ਜਿੰਨੇ ਗੁਟਕਾ ਫੜਿਆ ਉਹਨੂੰ ਤੋਰ ਤੇ ਆਉਣੇ ਵਾਲੀ ਥਾਂ ਤੇ ਹੁਣ ਤੁਹਾਡੀ ਵਾਰੀ ਵੀ ਆ ਗਈ ਹੈ ਅ ਅੱਛਾ ਹੁਣ ਮੇਰੀ ਗੱਲ ਸੁਣ ਲਓ 1 ਮਿੰਟ ਸਿਰ ਹੁਣ ਛੋਟੀਆਂ ਮੱਛੀਆਂ ਨੂੰ ਜਿਹੜੇ ਡਰਗ ਕੋਈ ਵੇਚਣ ਵਾਲੇ ਨੇ ਉਹਨਾਂ ਜਿਹੜਾ ਪਿੰਡ ਵੀ ਨਹੀਂ ਰਹਿੰਦਾ 2 ਮਿੰਟ ਸੇਠ ਸਾਹਿਬ ਬਹਿ ਜੋ ਸਰ ਜਿਹੜੇ ਜਿਹੜੇ ਡਰਗ ਵੇਚਣ ਵਾਲੇ ਨੇ ਜਿਹੜਾ ਪਿੰਡ ਵੀ ਨਹੀਂ ਰਹਿੰਦਾ ਜਿੱਥੇ ਕੋਈ ਕਟਾ ਵੱਛਾ ਬੰਲਿਆ ਨੇ ਉਸ ਹਵੇਲੀ ਦੇ ਇੱਕ ਇੱਕ ਕਮਰੇ ਨੂੰ ਢਾਈ ਜਾਂਦੇ ਨੇ ਜਿੱਥੇ ਕੋਈ ਰਹਿੰਦਾ ਨਹੀਂ ਉਸ ਇਕੱਠੇ ਬੱਚੇ ਦੀ ਹਵੇਲੀ ਨੂੰ ਢਾਈ ਦਿੰਦੇ ਮੈਂ ਪੁੱਛਣਾ ਚਾਹੁੰਦਾ ਸਰ ਇੱਕ AIG ਤੁਹਾਡੀ ਸਰਕਾਰ ਨੇ ਕੱਢਿਆ ਰਾਜੀਤ ਸਿੰਘ ਉਹਦਾ ਨਾਮ ਹੈ ਪਗੋੜਾ ਵੀ ਤੁਹਾਡੀ ਸਰਕਾਰ ਨੇ ਕਰਾਇਆ ਉਹ ਮੈਨੂੰ ਦੱਸੋ ਉਹ ਮੈਨੂੰ ਦੱਸੋ ਉਹ ਜੇਰ ਉਹ ਦੇਖੋ ਜੀ ਜੇਰ ਉਹ ਇੱਕ ਮਿੰਟ ਗੱਲ ਮੈਂ ਕਰ ਰਿਹਾ ਤੁਸੀਂ ਉਹਨਾਂ ਦਾ ਕਰਾਂ ਇੱਕ ਮਿੰਟ ਹਾਂ ਮੰਤਰੀ ਜੀ ਤਾਰੀਵਾਲ ਸਾਹਿਬ ਤਾਰੀਵਾਲ ਸਾਹਿਬ ਉਹ ਇਹ ਦਸਵਾਕ ਤੇ ਗਲਤ ਉਹ ਸਾਨੂੰ ਗਲਤ ਤੇ ਕਰ ਲੈ ਦੋ ਆ ਗੱਲ ਗੱਲ ਤੋਂ ਹੀ ਗਲਤ ਕਰ ਤੁਸੀਂ ਹੁਣ ਮੈਂ ਇਹਨੂੰ ਪੁੱਛ ਕੇ ਮੈਂ ਆਪਜੀ ਸ਼ੁਕਰੀਆ ਦੇ ਦੋ ਮੈਂ ਇਹਨਾਂ ਨੂੰ ਪੁੱਛ ਕੇ ਧਾਰੀਵਾਲ ਸਾਹਿਬ ਇੱਧਰ ਮੈਂ ਤੁਹਾਨੂੰ ਪੁੱਛਦਾ ਸਰ ਇੱਕ ਮਿੰਟ ਇਹ ਗੱਲ ਇੱਕ ਮਿੰਟ ਇੱਕ ਮਿੰਟ ਪੁੱਛਣਾ ਐ ਤਾਂ ਫਿਰ ਕਿਸੇ ਨੇ ਕੋਈ ਇੱਕੋ ਮਿੰਟ ਹਾਂ 40 ਸਾਹਿਬ ਦੱਸੋ ਬੈਠੋ ਬੈਠੋ ਇੱਕ ਬੇਨਤੀ ਲੈਟ ਮੀ ਆਈ ਐਮ ਔਨ ਮਾਈ ਫੀਟ ਹੀ ਇਜ਼ ਨੋਬਾਡੀ ਟੂ ਇੰਟਰਰਪਟ ਮੀ ਸਰ ਆਮ ਦਾ ਲੀਡਰ ਆਫ ਦੀ ਆਪੋਜੀਸ਼ਨ ਪਲੀਜ਼ ਪਲੀਜ਼ ਨੰਬਰ 1 ਸਾਨੂੰ ਦੱਸੋ ਰਾਜੀ ਸਿੰਘ ਦਾ ਉਹਦਾ ਘਰ ਨਹੀਂ ਲੱਭਾ ਪੰਜਾਬ ਪੁਲਿਸ ਨੂੰ ਜਿਹੜਾ ਲੋਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਨ ਵਾਲਾ ਥਾ ਡਾ ਡੀਐਸਪੀ ਹੈ ਗੁਰਸ਼ੇਰ ਸਿੰਘ ਉਹਦੀਆਂ ਕੋਠੀਆਂ ਨੇ ਉਹਦੇ ਪੰਪ ਨੇ ਕੀ ਗੱਲ ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣ ਵਾਸੇ ਤੁਹਾਨੂੰ ਆ ਹੀ ਰਹਿਗੇ ਜਿਨ੍ਹਾਂ ਦੇ ਕੋਈ ਨਾਮੋ ਨਿਸ਼ਾਨ ਨਹੀਂ ਉਹਨਾਂ ਦਾ ਇਹ ਇਟ ਇਜ਼ ਆਲ ਕਸਮੈਟਿਕ ਐਕਸਰਸਾਈਜ਼ ਤਾਲੀਵਾਲ ਸਾਹਿਬ ਤਲਦੀਪ ਢਾਲੀਵਾਲ ਜੀ ਇਹ ਨੀਰਾ ਕਸਮੈਟਿਕ ਐਕਸਰਸਾਈਜ਼ ਐਸ ਜੀ ਸਾਹਿਬ ਸਸ ਕਹਾ ਤੇ ਦੋਸਰੇ ਬਾਕੀ ਆ ਕਿਉਂ ਕਹ ਬਣਾਉਂਦੇ ਆ ਸਭ ਦੇ ਖਾਤੋਂ ਹੋ ਗਈ ਕਿਹੜੀ ਗੱਲ ਦੀ ਸਭ ਦੇ ਖਾਤੋਂ ਹੋ ਗਈ ਕਦਾਗੇ ਉਹ ਸਭ ਦੇ ਸੌਤ ਹੋਈ ਜਾਵੇ ਇੱਕ ਮਿੰਟ ਸਾਡੀ ਸਭ ਦਾ ਖਵਾਲ ਹੋਈ ਜਾਵੇ ਇੱਕ ਮਿੰਟ ਮੈਂ ਜੇ ਉਹ ਡਰ ਕਿਤੇ ਜਾਵੇ ਜੀ ਮੈਨੂੰ ਇਹ ਜੀ ਬਾਜਵਾ ਜੀ ਮੈਨੂੰ ਇਹ ਡਾਰੇ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਓਏ ਇਹਨੂੰ ਨਾ ਕਿਤੇ ਡਰੋਪ ਕਰ ਦੇਣ ਮੈਨੂੰ ਇਹ ਡਾਰੇ ਜਿਸ ਤਰ੍ਹਾਂ ਲੱਗੇ ਨੇ ਡਰ ਚੇਰ ਨੂੰ ਚੇਰ ਨੂੰ ਰਸਕੀਤੇ ਜਾਵੇ ਉਹ ਬਚਾਰੇ ਨੂੰ ਛੋਟੇ ਦੇਣ ਲੋਰ ਤੇ ਕਾਰਵਾਈ ਕਰੇ ਬਾਜਵਾ ਸਾਹਿਬ ਚੇਰ ਨੂੰ ਚਲੋ ਮੈਂ ਤੁਹਾਡੇ ਵੱਲ ਹੋ ਜਾਂਦਾ ਜੀ ਜੀ ਇਧਰ ਆਓ ਹੁਣ EMPLOYEES ਦੀ ਗੱਲ ਕਰੀਏ ਜੀ ਐਨੀ ਝੂਠੀ ਸਰਕਾਰ ਵੀ ਹੋ ਸਕਦੀ ਸਰ ਵੋਟਾ ਲੈਣ ਵਾਸਤੇ ਗੁਜਰਾਤ ਦੇ ਵਿੱਚ ਤੇ ਵੋਟਾ ਲੈਣ ਵਾਸਤੇ ਹਿਮਾਚਲ ਚ ਆਨ ਦੀ ਈਵ ਆਫ ਇਲੈਕਸ਼ਨਸ ਤੁਸੀਂ ਆਪਣੇ EMPLOYEES ਨੂੰ 올ਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰੋ ਨੋਟੀਫਿਕੇਸ਼ਨ ਹੋ ਇਹਨੂੰ 1.5 ਸਾਲ ਹੋ ਗਿਆ ਅਸੀਂ ਹਰਿਆਣੇ ਵਿੱਚ ਅਸੀਂ ਹਿਮਾਚਲ ਚ ਇੰਪਲੀਮੈਂਟ ਕਰਤੀ ਅਸੀਂ ਰਾਜਸਥਾਨ ਚ ਇੰਪਲੀਮੈਂਟ ਕਰਤੀ ਅਸੀਂ ਛੱਤੀਸਗੜ੍ਹ ਚ ਕਰਤੀ ਉਹ ਦੇਣ ਲੈਣ ਨੂੰ ਕੁਝ ਵੀ ਨਹੀਂ ਵੋਟਾ ਲੈਣ ਨੂੰ 올ਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਨਥਿੰਗ ਇਸਕਾ ਅਮਾਉਂਟ ਆਫ ਵੇਤਨ ਨਾ ਦੇ 12% ਦੇਣ ਵਾਲੇ ਪਤਾ ਨਹੀਂ ਕਿਦਾਂ ਦੇਣੇ ਨੇ ਉਹਦੀ ਇੰਤਜ਼ਾਰ ਕਰ ਲੈਨੇ ਮੈਂ ਫਿਰ ਅਗਲੀ ਗੱਲ ਕਹਿਣਾ ਚਾਹੁੰਦਾ ਸੀ ਇਹਨਾਂ ਦੇ ਕਨਵੀਨਰ ਸਾਹਿਬ ਨੇ ਇਹ ਗੱਲ ਕਹੀ ਜਦੋਂ ਪੁੱਛਿਆ ਕਿਸੇ ਨੇ ਕਿ ਕੇਜਰੀਵਾਲ ਸਾਹਿਬ ਕਰਜ਼ਾ ਬੜਾ ਹੈ ਪੰਜਾਬ ਦੇ ਸਿਰ ਤੇ ਸਰਕਾਰ ਤੁਸੀਂ ਕਹਿੰਦੇ ਹੋ ਤਬਦੀਲ ਕਰਕੇ ਲੈ ਕੇ ਆਣੀ ਹੈ ਸਰਕਾਰ ਚਲਾਓਗੇ ਕਿਸ ਤਰ੍ਹਾਂ ਉਹ ਕਹਿਣ ਲੱਗੇ ਮੈਂ ਇੰਡੀਅਨ ਰੈਵਨਿਊ ਸਰਵਿਸੈਸ ਅਫਸਰ ਰਿਆਂ ਪੈਸਿਆਂ ਦਾ ਕਿੱਥੋਂ ਖੱਡ ਕੇ ਲਿਆਣੇ ਨੇ ਰੈਵਨਿਊ ਕਲੈਕਸ਼ਨ ਤਾਂ ਮੇਰਾ ਮੇਨ ਫੋਟੇ ਹੈ ਇਹ ਮੇਰਾ ਕੰਮ ਹੈ ਉਹਨਾਂ ਪੁੱਛਿਆ ਦੱਸੋ ਕਹਿਣ ਲੱਗੇ ਜੀ ਪੰਜਾਬ ਦਾਜ ਤੋਂ 3 ਸਾਲ ਪਹਿਲੇ ਬਜਟ ਸੀ 1.70 ਲੱਖ 70000 ਕਰੋੜ ਉਹਨੇ ਕਿਹਾ ਇਹਦੇ ਵਿੱਚ ਚੋਰੀ ਬੜੀ ਹੁੰਦੀ ਹੈ ਮੈਂ 40% ਚੋਰੀ ਛੱਡ ਲਵਾਂ 20% ਇਹਦੀ ਲੀਕੇਜ ਘਟਾ ਦਾਂਗਾ ਮੈਂ ਇਸ ਬਜਟ ਦੇ ਵਿੱਚੋਂ ਘੱਟ ਤੋਂ ਘੱਟ 34000 ਕਰੋੜ ਰੁਪਇਆ ਕੱਢ ਕੇ ਪੰਜਾਬ ਦੇ ਵਿਕਾਸ ਵਾਸਤੇ ਹਰ ਸਾਲ ਦਿਆ ਕਰੂੰਗਾ 20000 ਕਰੋੜ ਉਹਨੇ ਕਿਹਾ ਮੈਂ ਤਿੰਨ ਦਰਿਆਵਾਂ ਦੀ ਬਾਈਨਿੰਗ ਵਿੱਚੋਂ ਕਿਉਂਕਿ ਕਾਂਗਰਸ ਕਹਿੰਦੇ 350 ਕਰੋੜ ਹੀ ਸਾਲ ਦਾ ਦਿੰਦੀ ਸੀ ਮੈਂ 20000 ਕਰੋੜ ਰੁਪਇਆ ਦਿਆ ਕਰੂੰਗਾ ਤੁਹਾਨੂੰ ਸਾਲ ਦਾ ਤਿੰਨ ਸਾਲ ਬੀਤਣ ਤੋਂ ਬਾਅਦ ਸਪੀਕਰ ਸਾਹਿਬ 60000 ਕਰੋੜ ਦੀ ਜਗ੍ਹਾ ਤੇ ਟੋਟਲ ਤੁਹਾਡੀ ਤੁਹਾਡੀ ਇਹ ਸਰਕਾਰ ਦੇ ਪੱਲੇ ਜੇ 900 ਕਰੋੜ ਰੁਪਇਆ ਦਿੱਤਾ ਤਿੰਨ ਸਾਲ ਮੈਂ ਪੁੱਛਣਾ ਚਾਹਨਾ 59100 ਕਰੋੜ ਰੁਪਇਆ ਕਿੱਥੇ ਹੈ ਕਦੀ ਜੇਬ ਚ ਗਿਆ ਤੁਹਾਡੇ ਆਪ ਕਨਵੀਨਰ ਸਾਹਿਬ ਨੇ ਕਿਹਾ ਸੀ 34000 ਕਰੋੜ ਬੰਦਾ 1 ਲੱਖ 2000 ਕਰੋੜ ਉਹ ਕਿੱਥੇ ਗਿਆ ਉਹਦਾ ਸਾਨੂੰ ਦੱਸੋ ਤੇ ਕਰਜ਼ਾ ਕਿਹਾ ਸੀ ਕੇਜਰੀਵਾਲ ਸਾਹਿਬ ਨੇ 1 ਰੁਪਏ ਦਾ ਮੈਂ ਕਰਜ਼ਾ ਨਹੀਂ ਚੁੱਕੂੰਗਾ ਤੇ ਹੁਣ ਜਾਖੜ ਸਾਹਿਬ 1 ਲੱਖ 200000 ਕਰੋੜ ਦਾ ਕਰਜ਼ਾ ਚੜਾਤਾ ਐ ਸਾਲ ਦੇ ਅਖੀਰ ਤੱਕ ਤਕਰੀਬਨ 375000 ਤੇ ਪਹੁੰਚ ਜਾਣਾ ਤੁਸੀਂ ਗਵਰਨਰ ਸਾਹਿਬ ਨੂੰ ਕਹਿੰਦੇ ਆ ਪੋਥਾ ਦਿੱਤਾ ਗਵਰਨਰ ਸਾਹਿਬ ਵਿਚਾਰੇ ਪੜ ਕੇ ਸੁਣਾਨ ਵੀ ਕੀ ਦੀ ਤਾਂ ਹੀ ਹਿੰਦੀ ਚ ਬੋਲਦੇ ਰਹਿ ਕੇ ਪੰਜਾਬੀ ਤੇ ਸਾਨੂੰ ਸਮਝ ਆ ਜਾਣੀ ਹਿੰਦੀ ਚ ਬੋਲੋ ਸ਼ਾ ਸਮਝ ਕੇ ਸੁਣੋ ਨਾ ਹਿੰਦੀ ਪਹਿਲੀ ਵਾਰ ਹਿੰਦੀ ਬੋਲਣ ਨੂੰ ਲਾਤੇ ਹੁਣ ਅਗਲੀ ਗੱਲ ਮੈਂ ਤੁਹਾਡੇ ਨਾਲ ਪੁੱਛਣਾ ਚਾਹਨਾ ਆ ਹੁਣੇ ਇੱਥੇ ਜ਼ਿਕਰ ਕਰ ਰਿਹਾ ਸੀ ਮੇਰਾ ਇੱਕ ਭਰਾ ਇਹੋ ਜਿਹੇ ਖੂਬਸ਼ੂਰਤ ਪਾਲਿਸੀਆਂ ਮਾਨ ਸਾਹਿਬ ਜੀ ਹਾਂਜੀ ਸੰਵਿਧਾਨ ਪਰਮਿਟ ਕਰਦਾ ਜਿਹੜੀਆਂ ਭਾਸ਼ਾਵਾਂ ਨੂੰ ਹਾਂ ਮੇਰਾ ਖਿਆਲ ਉਹਨਾਂ ਤੇ ਆਪਾਂ ਨਹੀਂ ਕਰਾ ਜਾਈਦੇ ਮੈਂ ਸਮਝ ਗਿਆ ਤੁਸੀਂ ਐਵੇਂ ਗੁੱਸੇ ਹੋ ਗਏ ਠੀਕ ਹੈ ਆਓ ਜੀ ਮੈਂ ਸਰ ਮੈਂ ਗਲਤੀ ਮੰਨਦਾ ਤੁਸੀਂ ਜੋ ਕਹਿੰਦੇ ਤੁਸੀਂ ਤਾਂ ਕਹਿੰਦੇ ਹੀ ਸੱਚ ਹੋਰ ਗੱਲ ਹੁਣ ਮੈਂ ਡਿਵੋਟੀਜ਼ ਦੀ ਗੱਲ ਕਰਨਾ ਤਾਂ ਹੀ ਟਾਈਮ ਲੈ ਜਾਣਾ ਤੁਸੀਂ ਡਿਵੋਟੀਜ਼ ਦੀ ਮੇਰੀ ਡਿਪੋਟੀਜ਼ ਤੁਹਾਡੀ ਅਫਰੋਜ ਠੀਕ ਹੈ ਮੈਨੂੰ ਪਤਾ ਜੀ ਹਾਂ ਹੋਰ ਮੇਰੀ ਇੱਕ ਇੱਕ ਪੁੱਛਿਆ ਹੋਣ ਆਪ ਤਾਂ ਕੋਈ ਗੱਲ ਨਹੀਂ ਯਾਰ ਡਿਪੋਰਟੀਆਂ ਦੀ ਮੈਂ ਗੱਲ ਸ਼ੁਰੂ ਕਰਨ ਲੱਗਾ ਹੁਣ ਇੱਥੇ ਗੱਲ ਹੋ ਰਹੀ ਸੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰਾਤ ਵਾਰੇ-ਵਾਰੇ ਜਾਈਏ ਜੀ ਕਹਿੰਦੇ ਸਾਡੀ ਪਾਲਿਸੀ ਕਰਨ ਬਾਹਰਲੇ ਦੇਸ਼ਾਂ ਚੋਂ ਵਾਪਸ ਆਣੇ ਸ਼ੁਰੂ ਹੋ ਗਏ ਇਹੋ ਜੇ ਵਾਪਸ ਲਿਆਣੇ ਜੀ ਮੈਂ ਪੁੱਛਣਾ ਚਾਹਨਾ ਮਾਨ ਸਾਹਿਬ ਨੂੰ ਮਾਨ ਸਾਹਿਬ ਜਦੋਂ ਤਿੰਨ ਜਹਾਜ਼ ਆਏ ਨੇ ਡਿਪੋਰਟੀਆਂ ਨੂੰ ਅਮਰੀਕਾ ਤੋਂ ਲੈ ਕੇ ਪ੍ਰਾਈਮ ਮਿਨਿਸਟਰ ਸਾਡਾ ਨਰਿੰਦਰ ਮੋਦੀ ਅਮਰੀਕਨ ਸੋਇਲ ਤੇ ਸੀ ਕੀ ਮਾਨ ਸਾਹਿਬ ਨੇ ਇੱਕ ਵਾਰ ਵੀ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖ ਕੇ ਗੱਲ ਕਹੀ ਹੈ ਕਿ ਤੁਸੀਂ ਅਮਰੀਕਨ ਸੋਇਲ ਤੇ ਸੀ ਸਾਡੇ ਨੌਜਵਾਨ ਬੱਚਿਆਂ ਦੀਆਂ ਦਸਤਾਰਾਂ ਲਈਆਂ ਸਾਡੇ ਨੌਜਵਾਨ ਬੱਚਿਆਂ ਦੇ ਹੱਥਾਂ ਵਿੱਚ ਹਥਕੜੀਆਂ ਪੋਈਆਂ ਸਾਰੇ ਬੱਚਿਆਂ ਨੂੰ ਬੇੜੀਆਂ ਤੇ ਲੈ ਕੇ ਆਏ ਤਿੰਨੋ ਜਹਾਜ਼ ਅੰਮ੍ਰਿਤਸਰ ਚ ਉਤਰੇ ਤੁਸੀਂ ਕਦੀ ਇਹ ਲਿਖ ਕੇ ਦਿੱਤਾ ਕਿ ਹਿਊਮਨ ਰਾਈਟਸ ਵਾਇਲੇਸ਼ਨ ਹੈ ਉਹ ਕੋ ਕ੍ਰਿਮੀਨਲ ਸਨ ਕਿ ਉਹ ਕੋਈ ਟੈਰਰਿਸਟ ਸਨ ਇਹਨਾਂ ਨੂੰ ਬੈਟਰ ਤੇ ਆਪਣੇ ਨਾਲ ਉਹ ਇੱਕ ਛੋਟਾ ਜਿਹਾ ਦੇਸ਼ ਹੈ ਕੋਲੰਬੀਆ ਦੇ ਰਾਸ਼ਟਰਪਤੀ ਨੇ ਕਿਹਾ ਸੀ ਜਦੋਂ ਅਮਰੀਕਨ ਜਹਾਜ਼ ਲੈ ਕੇ ਕੋਲੰਬੀਅਨਸ ਨੂੰ ਵਾਪਸ ਲਿਆਣ ਲੱਗਾ ਉਹਨੇ ਕਿਹਾ ਬਿਲਕੁਲ ਨਹੀਂ ਮੈਂ ਆਪਣਾ ਜਹਾਜ਼ ਕਰਾਂਗਾ ਅਸੀਂ ਅਮਰੀਕਨ 에ਅਰ ਫੋਰਸ ਦੇ ਜਹਾਜ਼ਾਂ ਤੇ ਨਹੀਂ ਸੱਦਾਂਗਾ ਸੋ ਮੈਂ ਪਹਿਲੀ ਗੱਲ ਤੇ ਪੁੱਛਣਾ ਚਾਹੁੰਦਾ ਜੇ ਔਨ ਰਿਕਾਰਡ ਹੈ ਤਾਂ ਸਾਨੂੰ ਚਿੱਠੀ ਵਖਾਣ ਨੰਬਰ 2 ਮਹਿਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਜੋ ਤਿੰਨ ਵਾਰ ਲਗਾਤਾਰ ਜਹਾਜ਼ ਅੰਮ੍ਰਿਤਸਰ ਆਏ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਕੀ ਤੁਸੀਂ ਇਤਰਾਜ਼ ਨਹੀਂ ਦਿੱਤਾ ਆਇਆ ਹਿੰਦੁਸਤਾਨ ਦਾ ਕੈਪਟਨ ਨਿਊ ਦਿੱਲੀ ਹੈ ਪੰਜਾਬ ਨਾਲ ਵੱਧ ਮੁੰਡੇ ਹਰਿਆਣੇ ਦੇ ਸਨ ਪੰਜਾਬ ਨਾਲ ਵੱਧ ਵੱਧ ਮੁੰਡੇ ਗੁਜਰਾਤ ਦੇ ਸਨ ਸਾਰੇ ਦੇਸ਼ ਤੇ ਸੀ ਸਪੀਕਰ ਸਾਹਿਬ ਜਹਾਜ਼ ਅਮਰੀਕਾ ਕਾਲ ਸਕਦਾ ਹੈ ਲੈਂਡਿੰਗ ਫੈਸਿਲਿਟੀ ਸਿਵਲ ਐਵੀਏਸ਼ਨ ਡਿਪਾਰਟਮੈਂਟ ਗਵਰਨਮੈਂਟ ਆਫ ਇੰਡੀਆ ਨੂੰ ਦੇਣੀ ਹੁੰਦੀ ਕਿ ਇੱਥੇ ਜਾਜ਼ ਲੈਣਾ ਕੋਈ ਇਤਰਾਜ਼ ਜਤਾਇਆ ਕੋਈ ਸਾਨੂੰ ਚਿੱਠੀ ਵਿਖਾਣ ਇਤਰਾਜ਼ ਜਤਾਇਆ ਤੁਸੀਂ ਅੰਮ੍ਰਿਤਸਰ ਸਾਹਿਬ ਜਹਾਜ਼ ਉਤਰਨ ਦਿੱਤੇ ਨੌਜਵਾਨ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸਨ ਹੱਥਾਂ ਵਿੱਚ ਹੱਥ ਕੜੀਆਂ ਲੱਗੀਆਂ ਸੀ ਪੈਰਾ ਵਿੱਚ ਬੇੜੀਆਂ ਲੱਗੀਆਂ ਸੀ ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ ਮਾਨ ਸਾਹਿਬ ਤੁਹਾਡੀ ਪੁਲਿਸ ਏਜੰਸੀ ਜਿਹੜੀਆਂ ਨੇ ਇਹਨਾਂ ਨੇ ਕਿੰਨੇ ਕੁ ਟਰੈਵਲ ਏਜੰਟ ਅੱਜ ਤੱਕ ਫੜੇ ਨੇ ਕੀ ਤੁਸੀਂ ਅਸ਼ੋਰੈਂਸ ਦੋਗੇ ਆਂਦੀ ਫਲੋਰਸ ਦੀ ਹਾਊਸ ਕਿ ਜਿਹੜੇ ਬੰਦਿਆਂ ਨੇ ਨਜਾਇਜ਼ ਡੰਕੀ ਰੂਟ ਸਾਣੀ ਬੱਚੇ ਇਕੱਲੇ ਨੇ ਉਹਨਾਂ ਦੇ ਅਸੀਂ ਕੇਸ ਰਜਿਸਟਰ ਕਰਕੇ ਉਹਨਾਂ ਦੇ ਪੈਸੇ ਵਾਪਸ ਤੋਂ ਆਵਾਂਗੇ ਕੀ ਗਵਰਨਮੈਂਟ ਆ ਪੰਜਾਬ ਨੇ ਕੋਈ ਰੀਹੈਬਿਟੇਸ਼ਨ ਪੈਕੇਜ ਲਿਆਂਦਾ ਉਹਨਾਂ ਵਾਸਤੇ ਸਾਨੂੰ ਕਿਰਪਾ ਕਰਕੇ ਉਹ ਦੱਸੋ ਥੇਰ ਇਜ਼ ਨਥਿੰਗ ਇਨ ਦੀ ਗਵਰਨਰਸ ਅਡਰੈਸਨ ਥਿਸ ਸੋ ਮੈਂ ਇੱਕ ਤੁਹਾਡੇ ਸਾਹਮਣੇ ਇਹ ਵੀ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਡਿਪਾਰਟਮੈਂਟਸ ਦੀ ਮੈਡੀਕਲ ਕਾਲਜੇਸ ਦੀ ਗੱਲ ਹੋਈ ਐ ਸਰ ਮੈਡੀਕਲ ਤੁਹਾਡੀ ਗੱਲ ਦਾ ਨਾ ਤੇ ਲੱਗਾ ਸਰ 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 ਤੁਹਾਨੂੰ ਟਾਈਮ ਮਿਲਦਾ ਨਹੀਂ ਖੁਦ ਦੇਖ ਬੋਰਦੇ ਕੇ ਬੋਲੋ ਸਾਡੀ ਮੁੱਖ ਮੰਤਰੀ ਸਾਹਿਬ ਖੁਦ ਦੇਖ ਬੋਰਦੇ ਕੇ ਅਸੀਂ ਜੇ ਤਿੰਨੀ ਵਾਰ ਅਸੀਂ ਜੇ ਸਰ ਤੁਸੀਂ ਕਿੱਥੇ ਤੁਸੀਂ ਕਿੱਥੇ ਦੱਸੋ ਚੇਅਰ ਰੋਡਸ ਕੀ ਕਰਾਵੇ ਮੰਤਰੀ ਜੀ ਚੇਅਰ ਰੋਡਸ ਕਰੋ ਸਾਥੀਵਾਲ ਸਾਹਿਬ ਚੇਅਰ ਰੋਡਸ ਕਰੋ ਦੇ ਕੇ ਆਏ ਸਾਡੀ ਵਿਦੇਸ਼ ਉਤਾਲ ਚੇਅਰ ਰੋਡਸ ਕਰੋ ਠੀਕ ਹੈ ਹੋਮ ਮਿਨਿਸਟਰੀ ਨੂੰ ਲੈਟਰ ਲਈ ਤੁਸੀਂ ਉੱਧਾ ਬੋਲ ਜਾਂਦੇ ਤੁਹਾਡੀ ਆ ਗਈ ਗੱਲ ਗੱਲ ਆ ਗਈ ਬੈਠੋ ਦੇਖੋ ਇੱਕ ਮਿੰਟ ਜੂਨੀਅਰ ਜੀ ਜੂਨੀਅਰ ਸਰ ਸਰਕਾਰ ਦੇ ਮਾਨਯੋਗ ਮੰਤਰੀ ਕਿਸੇ ਵੀ ਸਮੇ ਹੋ ਖੜੇ ਹੋ ਕੇ ਬੋਲ ਸਕਦੇ ਆ ਬੈਠੋ ਬਾਜੀ ਬਾਜੀ ਪਲੀਜ਼ ਬੈਠੋ ਇੱਕ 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 ਮਿੰਟ ਆਓ ਇੱਕ ਇੱਕ ਮਿੰਟ ਬੈਠਾ ਕੋਈ ਸਰ ਪੁਆਇੰਟ ਆਫ ਆਰਡਰ ਵਿਦ ਦੀ ਪਰਮਿਸ਼ਨ ਆਫ ਦੀ ਚੇਅਰ ਓਨਲੀ THEN HE CAN ਸੈਟਸ ਵਾਟ ਆਮ ਅਲਾਇੰਗ ਹਾਂ ਹਾਂ ਬੈਠੋ ਜੀ ਹੁਣ ਹੁਣ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ ਹਾਂਜੀ ਟਾਲੀਵਾ ਇੱਕ ਬੇਨਤੀ ਸੁਣੋ ਸਰ ਜਿਹੜਾ ਕੰਮ ਸੈਕਟਰ ਦੇ ਕਰਦਾ ਉਹ ਪੰਜਾਬ ਸਰਕਾਰ ਤੇ ਸੁੱਟੀ ਜਾਂਦੀ ਮੈਂ ਤੇ ਨਵੀਂਆਂ ਚਿੱਠੀਆਂ ਪੁੱਛਣਿਆ ਕੋਈ ਚਿੱਠੀ ਲਿਖ ਆਜੋ ਆਜੋ ਜੀ ਜੀ ਬਾਕੀ ਹੁਣ ਅਗਲੀ ਗੱਲ ਮੈਡੀਕਲ ਕਾਲਜ ਦੀ ਜੀ ਤੁਹਾਡੀ ਗਵਰਨਮੈਂਟ ਦੀ ਗਰੰਟੀ ਸੀ ਸਰ 16 ਮੈਡੀਕਲ ਕਾਲਜ ਖੋਲਾਂਗੇ ਤੁਹਾਡਾ ਸਮਾਂ ਹੋ ਗਿਆ ਨਹੀਂ ਸਤਿ ਸੋਤ ਤੁਸੀਂ ਦੋ ਮਿੰਟ ਗੱਲ ਸੁਣ ਕੇ ਕੋਈ ਰਾਜ਼ੀ ਬੋਲੋ ਬੋਲੋ ਜੀ ਬੋਲੋ ਬੋਲੋ ਹੁਣ ਸਰ 16 ਮੈਡੀਕਲ ਕਾਲਜ ਦੇਣੇ ਸੀ ਤੀਜਾ ਸਾਲ ਹੋ ਗਿਆ ਪਹਿਲੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਜੇ ਉਹ ਵੀ ਭਗਤ ਸਿੰਘ ਉਹਨਾਂ ਦੇ ਪਿੰਡ ਰੱਖਿਆ ਨਹੀਂ ਤੇ ਹਰ ਤਿੰਨ ਮੈਡੀਕਲ ਕਾਲਜਸ ਦਾ ਨੀ ਪੱਥਰ ਨੀ ਪੱਥਰ ਨਹੀਂ ਹੁਣ ਤੱਕ ਮੁਕੰਮਲ ਹੋ ਜਾਣਾ ਚਾਹੀਦਾ ਸੀ ਪਹਿਲਾ ਨੀ ਪੱਥਰ ਰੱਖਿਆ ਇਹ ਵੀ ਪਤਾ ਨਹੀਂ ਨੇਪਰੇ ਚੜ੍ਹਨਾ ਕਿ ਨਹੀਂ ਚੜ੍ਹਨਾ ਇੰਨੇ ਪਤਾ ਨਹੀਂ ਕਿੰਨੇ ਪੱਥਰ ਇਹਦੇ ਨਾਲ ਦੇ ਰੱਖੇ ਨੇ ਇੱਕ ਪੱਥਰ ਤੇ ਸਾਡਾ ਸੁਰਗਵਾਸੀ ਭਰਾ ਗੁਰਪ੍ਰੀਤ ਗੋਗੀ ਨੇ ਆਪਣੇ ਹੱਥੀ ਤੋੜਿਆ ਸੀ ਆਪਣੇ ਹਲਕੇ ਵਿੱਚ ਤੁਹਾਡੇ ਐਮਐਲਏ ਨੇ ਸੁਰਗਵਾਸੀ ਗੁਰਪ੍ਰੀਤ ਸਿੰਘ ਨੇ ਲੱਗਾ ਹੋਇਆ ਬੁੱਢੇ ਨਾਲੇ ਦਾ ਆ ਪੱਥਰ ਭੰਲਿਆ ਸੀ ਇਹ ਪਤਾ ਨਹੀਂ ਕਿੰਨੇ ਕੁ ਟੁੱਟਣੇ ਆ ਜੇ ਇਸ ਤੋਂ ਇਲਾਵਾ ਮੈਂ ਪੁੱਛਣਾ ਚਾਹਨਾ ਸਰ ਇਹ ਸਾਰੇ ਤੁਹਾਡੇ ਇਹਦੇ ਵਿੱਚ ਕੋਈ ਪੈਸਿਆਂ ਦੀ ਪ੍ਰੋਵੀਜ਼ਨ ਹੈ ਨਹੀਂ ਆ ਮੈਂ ਤੁਹਾਨੂੰ ਆ ਗਵਰਨਰ ਸਾਹਿਬ ਦੇ ਐਡਰੈਸ ਤੇ ਆ ਤੁਹਾਨੂੰ ਹੈਲਥ ਦਾ ਦੱਸਣਾ देयर इज नो ਪ੍ਰੋਵੀਜ਼ਨ ਫਾਰ ਅ ਮੈਡੀਕਲ ਕਿਤੇ ਇੱਥੇ ਪੈਸਾ ਹੀ ਕੋਈ ਨਹੀਂ ਰੱਖਿਆ ਜੀ ਇਹਨਾਂ ਨੇ ਕੋਈ ਇਹਦੇ ਵਿੱਚ ਪ੍ਰੋਵੀਜ਼ਨ ਹੀ ਹੈ ਨਹੀਂ ਜੀ ਪੈਸਿਆਂ ਦਾ ਜਿਹੜੇ ਤਿੰਨ ਆਏ ਨੇ ਜਿਹਦੇ ਵਿੱਚ ਕਪੂਰਥ ਲਿਆ ਬਲੇਰਕੋਟ ਲਿਆ ਇੱਕ ਹੋਰ ਹੈ ਦੀ ਉਹ ਤੇ ਸੈਂਟਰ ਦੇ ਪੈਸਿਆਂ ਤੋਂ ਬੰਨ ਰਿਹਾ ਜੀ ਦੇ ਹੈਵ ਨਾਥਿੰਗ ਟੂ ਸ਼ੋ ਸੋ ਇਹ ਮੈਂ ਤੁਹਾਨੂੰ ਆ ਹੁਣ ਅਸੀਂ ਸਰ ਗੱਲ ਕਰਨਾ ਚਾਹੁੰਦੇ ਆਂ ਹੁਣ ਬੜੀ ਵਾਰ ਇੱਥੇ ਗੱਲ ਜ਼ਿਕਰ ਹੋਇਆ ਸਾਡੇ ਆ ਵੇਖੋ ਕਿੰਨੇ ਕਾਲੇ ਨੇ ਕਿ ਛੇਤੀ ਹਟਣ ਦੇ ਆਪਣਾ 1 ਮਿੰਟ ਬਾਜਵਾ ਜੀ ਜੀ ਮੰਤਰੀ ਜੀ ਹਾਂ ਜੀ ਪਹਿਲਾਂ ਤਾਂ ਬਾਜਵਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਨੇ ਪਿਛਲੇ ਸੈਸ਼ਨ ਦੇ ਵਿੱਚ ਇੱਕ ਸਵਾਲ ਚੁੱਕਿਆ ਸੀ ਕਿ ਮੇਰਾ ਜਿਹੜਾ ਆਕਸੀਜਨ ਪਲਾਂਟ ਹੈ ਉਹ ਕਾਂਗਰਸ ਵੇਲੇ ਦਾ ਸੀਗਾ ਜੀ ਉਹ 20 ਦੇ ਵਿੱਚ ਇਹਨਾਂ ਨੇ ਐਪੀ ਲਾਈਟ ਚੋਂ ਫੰਡ ਦਿੱਤੇ ਸੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜੜੀ ਜੜੀ ਹੈਗਾ ਨਾ ਕ੍ਰਿਟਿਸਿਜ਼ਮ ਇਟ ਸ਼ੁਡ ਬੀ ਕੰਸਟਰਕਟਿਵ ਪਹਿਲਾਂ ਤਾਂ ਇਹ ਹਾਊਸ ਨੂੰ ਦੱਸ ਦੇ ਨ ਵੀ ਇਹਨਾਂ ਦਾ ਆਕਸੀਜਨ ਪਲਾਂਟ ਚੱਲ ਗਿਆ ਕਿ ਨਹੀਂ ਚੱਲ ਗਿਆ ਜਿਹੜਾ 2020 ਤੋਂ ਨਹੀਂ ਚੱਲਿਆ ਸੀ ਦੋ ਉਹਨਾਂ ਦੇ ਮੁੱਖ ਮੰਤਰੀ ਦਾ 10 ਦਿਨ ਸੱਚ 10 ਦਿਨ ਵਾਹ ਵਾਹ ਜੀ ਆਪਾਂ ਕਰ ਨੂੰ ਦੱਸਦਾ ਬਹਿ ਜੋ ਜੀ ਆ ਵਾ ਸਰ ਹੋਣ ਅਗਲੀ ਗੱਲ ਆ ਵੇਖੋ ਇਹ ਡਿਸਰਪਟ ਕਰਦੇ ਨੇ ਹਰ ਮੈਂ ਕ੍ਰਾਪਸ਼ਨ ਚਾਰजेस ਦੀ ਸਰ ਗੱਲ ਕਰਨਾ ਚਾਹੁੰਦਾ ਇਹ ਸਰਕਾਰ ਆਈ ਸੀ ਇਮਾਨਦਾਰੀ ਤੇ ਗੱਲ ਕਿ ਅਸੀਂ ਇੱਥੋਂ ਦਾ ਵਾਤਾਵਰਣ ਬਦਲਾਂਗੇ ਸਾਫ ਸੁਥਰੀ ਵੀ ਵੀ ਆਈ ਪੀ ਕਲਚਰ ਠਾਗਾ ਜਿੰਨੂੰ ਸਿਕਿਉਰਿਟੀ ਚਾਹੀਦੀ ਏ ਰਾਣਾ ਜੀ ਦਾ ਬੇਟਾ ਬੋਲ ਰਿਹਾ ਸੀ ਸਿਕਿਉਰਿਟੀ ਦਾ ਜ਼ਿਕਰ ਕਰ ਰਿਹਾ ਸੀ ਉਦੋਂ ਬਾਦ ਸਾਹਿਬ ਕਹਿੰਦੇ ਜਿੰਨੂੰ ਸਿਕਿਉਰਿਟੀ ਚਾਹੀਦੀ ਪੋਲਟਰੀ ਫਾਰਮ ਖੋਲ ਲੋ ਹੁਣ ਉਹੀ ਸੀਐਮ ਸਾਹਿਬ ਕੋ 1100 ਬੰਦਾ 4 ਬੰਦਿਆਂ ਨੂੰ ਗਾਰਡ ਕਰਨ ਵਾਸਤੇ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਗਾਰਡ ਕਰਨ ਵਾਸਤੇ 1100 ਪੁਲਿਸ ਪੁਲਿਸ ਅਫਸਰ ਲੱਗਾ ਸਾਰੇ ਜ਼ਿਲ੍ਹੇ ਬੋਹਾਲੀ ਚ 1200 25 ਲੱਖ ਬੰਦੇ ਵਾਸਤੇ 1200, ਚੀਫ ਮਿਨਿਸਟਰ ਦੇ 4 ਮੈਂਬਰਾਂ ਵਾਸਤੇ 1100 ਜਿਹੜਾ ਇਹਨਾਂ ਦਾ ਲੀਡਰ ਵੈਗਨਾਰ ਚਾਹੁੰਦਾ ਸੀ ਉਹ ਲੈਂਡ ਕਰੂਜ਼ਰ ਚਾਹੁੰਦਾ ਜਿੱਥੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਛੋਟੇ ਛੋਟੇ ਕਮਰਿਆਂ 'ਚ ਗੁਜ਼ਾਰਾ ਕਰਨ ਵਾਲੀ ਜਮਾਤ ਹੈ ਅੱਜ 5 ਸਰਕਾਰੀ ਕੋਠੀਆਂ ਸਪੀਕਰ ਸਾਹਿਬ 5 ਸਰਕਾਰੀ ਤੇ ਕੈਪਟਨ ਅਮਰਿੰਦਰ ਸਿੰਘ 102 ਗੱਡੀਆਂ ਦੇ ਕਾਫਲੇ ਜਾਂਦਾ ਸੀ ਤੁਹਾਡੇ ਸੀਐਮ ਸਾਹਿਬ 130 ਦੇ ਕਾਫਲੇ ਜਾਂਦੇ ਇਹ ਵੀਵੀਆਈ ਕਲਚਰ ਹਟਾਨ ਲੱਗੇ ਨੇ ਫੇਰ ਕਰਪਸ਼ਨ ਦੀ ਗੱਲ ਕਰ ਲਈਏ ਭਾਰਤ ਪੂਸ਼ਨ ਆਸ਼ੂ ਤੇ ਵੈਂਡੇਟਾ ਕੀਤਾ ਸ਼ਾਮਸੁੰਦਰ ਅਰੋੜੇ ਤੇ ਵੈਂਡੇਟਾ ਕੀਤਾ ਦੋਨਾਂ ਦੇ ਕੇਸ ਕੇਸ ਚੁੱਕ ਕੇ ਹਾਈ ਕੋਰਟ ਨੇ ਮੂੰਹ ਤੇ ਬਾਰ ਦੇ ਜਿਹੜੇ ਤੁਹਾਡੇ ਮੰਤਰੀਆਂ ਦੇ ਖਿਲਾਫ ਕੇਸੇਸ ਨੇ ਤੁਹਾਡੇ ਐਮਐਲਏ ਦੇ ਖਿਲਾਫ ਕੇਸੇਸ ਨੇ ਤੁਹਾਡੇ ਸੀਐਮਓ ਦੇ ਖਿਲਾਫ ਕੇਸੇਸ ਨੇ ਕਿਤੇ ਉਹਨਾਂ ਦੀ ਵੀ ਕੋਈ ਕਿਤੇ ਸਾਨੂੰ ਥੋੜਾ ਜਿਆ ਚਾਨਣਾ ਦਿਵਾ ਦਿਓ ਕਈ ਵੀਡੀਓ ਬਣਾਏ ਸੀ ਮਾਨ ਸਾਹਿਬ ਨੇ ਉਹ ਵੀਡੀਓ ਉਸ ਤੋਂ ਬਾਅਦ ਲੀਕ ਹੀ ਨਹੀਂ ਹੋਇਆ ਪਤਾ ਨਹੀਂ ਲੱਗਾ ਗਿਆ ਕਿੱਧਰ ਸੋ ਕਹਿਣ ਦਾ ਮਕਸਦ ਇਹ ਸੀ ਯੋਰ ਗਵਰਨਮੈਂਟ ਹੈਜ਼ ਫੇਲਡ ਔਨ ਏਵਰੀ ਸਿੰਗਲ ਕਾਊਂਟ ਥੇਰ ਇਜ਼ ਨਾਥਿੰਗ ਟੂ ਸ਼ੋ ਆਈ ਫੈਲ ਸੌਰੀ ਥੈਟ ਅ ਵੈਰੀ ਡਿਸਟਿੰਗੁਇਸ਼ਡ ਗਵਰਨਰ ਇੱਕ ਹੋਮ ਮਿਨਿਸਟਰ ਹੈ ਰਾਜਸਥਾਨ ਦੇ ਉਹਨਾਂ ਦੇ ਹੱਥੇ ਚ ਇੱਕ ਝੂੜਦਾ ਪਲੰਦਾ ਫੜ ਕੇ ਵਿਚਾਰੇ ਮੈਨੂੰ ਨਹੀਂ ਸਮਝਾਇਓ ਨਾ ਪਾਕਿਸਤਾਨ ਦੇ ਹਾਂ ਕੋ ਜੇ ਥੇ ਕੋਈ ਚੀਜ਼ ਦੇਣ ਨੂੰ ਦੱਸਣ ਨੂੰ ਵਖਾਣ ਨੂੰ ਕੁਝ ਹੈ ਨਹੀਂ ਗਵਰਨਮੈਂਟ ਦੇ ਕੋਲ ਜੀ ਮੈਂ ਇੱਕ ਸਰ ਇੱਥੇ ਇਹਦੇ ਨਾਲ ਨਾਲ ਸਖਤ ਇਤਰਾਜ਼ ਕਰਨਾ ਜਿਹੜਾ ਹੋਮ ਮਿਨਿਸਟਰ ਸਾਹਿਬ ਨੇ 2 ਦਿਨ ਪਹਿਲੇ ਇੱਕ ਸਟੇਟਮੈਂਟ ਦਿੱਤੀ ਹੈ ਪਾਰਲੀਮੈਂਟ ਦੇ ਵਿੱਚ ਜਿੱਥੇ ਉਹਨਾਂ ਕਿਸੇ ਦਾ ਜ਼ਿਕਰ ਕੀਤਾ ਕੋਈ ਹੋਰ ਬੰਦਾ ਕੁਝ ਬੰਨਣਾ ਚਾਹੁੰਦਾ ਸੀ ਇਹ ਵੀ ਉਹਨਾਂ ਨੇ ਕਿਹਾ ਕਿ ਮੇਰੀ ਸਰਕਾਰ ਨਹੀਂ ਸੀ ਤਾਂ ਵੀ ਅਸੀਂ ਉਹਨੂੰ ਦਿਬਰੂਗੜ੍ਹ ਪਹਛਾ ਦਿੱਤਾ ਤੇ ਨਾਲ ਇਹ ਗੱਲ ਕਹੀ ਕਿ ਹੁਣ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦਾ ਫਿਰਦਾ ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ ਗੁਟਕਾ ਸਾਹਿਬ ਤੋਂ ਪਾਠ ਤੇ ਹੋ ਸਕਦਾ ਹੈ ਜੇਲ੍ਹ ਦੇ ਕਿਸੇ ਸੈੱਲ ਦੇ ਵਿੱਚ ਗੁਰੂ ਗ੍ਰੰਥ ਸਾਹਿਬਾ ਬਿਨਾਂ ਪ੍ਰਕਾਸ਼ ਤੋਂ ਵੀ ਉਹਦੇ ਤੋਂ ਪਾਠ ਹੋ ਸਕਦਾ ਹੈ ਇਹ ਚੀਜ਼ ਦਾ ਹਾਊਸ ਨੂੰ ਸੰਗਿਆਨ ਲੈਣ ਦੀ ਲੋੜ ਹੈ ਇਫ ਸੰਬਡੀ ਡਸ ਨਾਟ ਨੋ ਦੀ ਰਿਲੀਜੀਅਸ ਬਲੀਫਸ ਆਫ ਅ ਕਮਿਊਨਿਟੀ ਹੀ ਸ਼ੁੱਡ ਨਾਟ ਸਪੀਕ ਔਨ ਇਟ ਇਹ ਇਤਰਾਜ਼ਯੋ ਗੱਲ ਹੈ ਇਹਦਾ ਨਿੰਦਾ ਪ੍ਰਸਤਾਵ ਮੈਂ ਚਾਹੁੰਦਾ ਇੱਥੇ ਪੇਸ਼ ਕੀਤਾ ਜਾਏ ਤੇ ਇਹਦੇ ਤੇ ਹਾਊਸ ਇਹਦਾ ਸੰਗਿਆਨ ਲੈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਗੁਰੂ ਗ੍ਰੰਥ ਸਾਹਿਬ ਕੋਈ ਸੈੱਲ ਦੇ ਵਿੱਚ ਕਿਸੇ ਜੇਲ੍ਹ ਦੇ ਸੈਲ ਵਿੱਚ ਤਾਂ ਨਹੀਂ ਪੜਿਆ ਜਾ ਸਕਦਾ ਇਸ ਦੇ ਨਾਲ ਨਾਲ ਸਰ ਚੀਫ ਮਿਨਿਸਟਰ ਸਾਹਿਬ ਡੀਲਿਮਿਟੇਸ਼ਨ ਦੀ ਉੱਥੇ ਮੀਟਿੰਗ 'ਚ ਗਏ ਦੇ ਵੀ ਵਾਂਟ ਕਿ ਇੱਥੇ ਬਕਾਇਦਾ ਤੌਰ ਆ ਕੇ ਦੱਸਣ ਤੁਹਾਡੀ ਜਿਹੜੀ ਸਦਨ ਚੀਫ ਮਿਨਿਸਟਰਸ ਨਾਲ ਲੀਡਰਸ ਨਾਲ ਗੱਲ ਹੋਈ ਹੈ ਉਹ ਕੀ ਹੋਈ ਹੈ ਇਹਦੇ ਤੇ ਚਰਚਾ ਹੋਏ ਕਿਉਂਕਿ ਇਹ ਪੰਜਾਬ ਦੀ ਹੋਂਦ ਖਤਮ ਕਰਨ ਦਾ ਪਾਜ ਪਾਦਾ ਇੱਕ ਛੇੜੇ ਅੰਦਰ ਸਾਰੇ ਦੇਸ਼ ਦੇ ਵਿੱਚ ਜਿੱਥੇ ਲੋਕ ਕੋਈ ਆਪਣੀ ਆਬਾਦੀ ਤੇ ਕੰਟਰੋਲ ਕਰਦੇ ਨੇ ਉਹਨਾਂ ਬੰਦਿਆਂ ਨੂੰ ਸਜ਼ਾ ਦੇਣ ਦੀ ਤਿਆਰੀ ਚ ਜਿੱਥੇ 10 10 15 15 ਇੱਕ ਘਰ ਦੇ ਵਿੱਚ ਜੰਮਦੇ ਨੇ ਉਹਨਾਂ ਦੀ ਹੋਰ ਤਾਕਤ ਵਧਾਣ ਦੀ ਗੱਲ ਕਰਦੇ ਆ ਆ ਪੰਜਾਬ ਵੇਖੋ ਕਿੱਥੇ ਮਹਾਰਾਜਾ ਰਣਜੀਤ ਸਿੰਘ ਪਾਰਟੀਸ਼ਨ ਤੋਂ ਪਿੱਛੇ ਸਿਰ ਜੇ ਸਾਡੇ ਵਿੱਚੋਂ ਪਾਕਿਸਤਾਨ ਪੰਜਾਬ ਚੋਂ ਨਾ ਬੰਦਾ ਤੇ ਬੰਗਾਲ ਵਿੱਚੋਂ ਬੰਗਲਾਦੇਸ਼ ਨਾ ਬੰਦਾ ਦੋਨਾਂ ਕੋਲ 2 200 ਸੀਟ ਹੁੰਦੀ ਅੱਜ ਰਾਜ ਤੁਹਾਡਾ ਹੁੰਦਾ ਅਸੀਂ ਤੇ ਦੇਸ਼ ਵਾਸਤੇ ਮਹਾਨ ਕੁਰਬਾਨੀਆਂ ਕੀਤੀਆਂ ਗੱਲ ਦੇ ਵਿੱਚ ਫਾਂਸੀ ਦੇ ਫੰਦੇ ਹੱਸਦੇ ਹੋਏ ਚੁੰਮ ਕੇ ਪਾਏ ਤਿਆਜ ਸਾਡੀ ਹੋਂਦ ਖਤਮ ਕਰਦੀ ਖੇਡ ਆ ਗਈ ਦਸਤਾਰ ਨੂੰ ਖਤਮ ਕਰ ਰਹੇ ਤੁਹਾਡੀ ਮਾਂ ਬੋਲੀ ਨੂੰ ਖਤਮ ਕਰ ਰਹੇ ਤੁਹਾਡੇ ਪੈਰਾਂਵੇ ਨੂੰ ਖਤਮ ਕਰ ਰਹੇ ਤੁਹਾਡੀ ਇੰਡੇ ਨਾਮੀ ਦੀ ਭੱਤੀ ਬੰਦ ਕਿਸਾਨਾਂ ਨੂੰ ਕੁਝ ਐਗਰੀਕਲਚਰ ਦੀ ਡਿਵਰਸੀਫਿਕੇਸ਼ਨ ਆਸਾਂ ਕੁਝ ਵੰਨ ਦੇ ਰਹੇ ਆਰਡੀਐਫ ਦੇ ਪੈਸੇ ਸਾਡੇ ਰੋਕ ਕੇ ਰੱਖੇ ਸਾਨੂੰ ਸਾਰੇ ਪੰਜਾਬੀਆਂ ਨੂੰ ਇੱਕ ਮੁੱਠ ਹੋਣਾ ਪੈਗਾ ਰਹਿ ਸਾਡੇ ਕੋਲ ਬਿਲਕੁਲ ਛੋਟਾ ਜਾਈ ਗਿਆ ਇੱਥੇ ਵੀ ਅਸੀਂ ਘਟ ਗਿਣਤੀ ਚ ਹੋਰੇ we will have to fight it together ਮੈਂ ਤਾਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਉਹਨਾਂ ਬੁੱਧਿਆ ਤੇ ਆਈਏ ਜਿੱਥੇ ਪੰਜਾਬ ਦੀ ਇਕਤਾ ਦੀ ਲੋੜ ਸੋ ਇੰਨਾ ਕਹਿੰਦਾ ਹੋਇਆ ਮੈਂ ਗਵਰਨਰ ਸਾਹਿਬ ਦਾ ਜਿਹੜਾ ਪਾਸ਼ੇ ਨੇ ਜਾਂ ਉਹਨਾਂ ਦਾ ਜਿਹੜਾ ਐਡਰੈਸ ਹੈ ਉਹਨੂੰ ਕੰਪਲੀਟਲੀ ਅਪੋਜ਼ ਕਰਨਾ there is nothing for punjab in that ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ